ਜ਼ਰੂਰ ਕਰੀ ਜਾਏਗਾ ਵੀ।
ਹਾਂਜੀ, ਟਰੈਕਟਰ ਮੁਕਾਬਲਾ ਹੋ ਰਿਹਾ ਤੁਹਾਡੇ ਸਾਹਮਣੇ।
ਬਾਈ, ਤਾੜੀਆਂ ਮਾਰ ਦਿਓ ਬਾਈ ਇੱਕ ਵਾਰੀ ਜ਼ੋਰਦਾਰ।
ਲੱਗਿਆ ਵਾ ਪੂਰਾ ਜ਼ੋਰ।
ਪਹਿਲਾ ਗੇੜਾ ਜਿਹੜਾ ਬਾਈ, ਟਰੈਕ ਖਾਲੀ ਕਰ ਦੋ ਵੀਰ ਵਰਗਾ ਟਰੈਕ। ਚੱਕ ਦੋ, ਚੱਕ ਦੋ।
ਆਹ ਦੇਖੋ, ਕਢਾਤੀ ਲਾਟ ਬਾਈ ਨੇ ਇਹ।
ਬਾਈ ਟਰੈਕ ਖਾਲੀ ਕਰਵਾ ਕੇ ਰੱਖੀਏ ਆਪਾਂ। ਬਾਈ ਤਾੜੀਆਂ ਮਾਰ ਦਿਓ ਇੱਕ ਵਾਰੀ ਬਾਈ। ਮਾੜਾ ਮੋਟਾ ਪਤਾ ਕਿੰਨਾ ਜਿਹਾ ਪਤਾ ਲੱਗੇ ਨੇ ਨਾਲ ਟਰੈਕਟਰਾਂ ਦੇ ਜਿਹੜੇ ਮੁਕਾਬਲੇ ਚੱਲਦੇ ਆ, ਫਾਰਮ ਟਰੈਕ 60, ਮਨੀ ਖਰੌੜ ਸਾਡਾ ਵੀਰ। ਲਓ ਬਈ, ਸਮਾਪਤੀ ਵੱਲ ਨੂੰ ਇਹ ਸਿੰਪਲ ਟਰੈਕਟਰ ਨੇ, ਤਾੜੀਆਂ ਮਾਰ ਦਿਓ ਬਈ। ਲਾਸਟ ਆ, ਬਿਲਕੁਲ ਲਾਸਟ ਜਿਹੜਾ ਇਹ।
ਹਾਂਜੀ, ਫਾਰਮ ਟਰੈਕ 60 ਤੁਸੀਂ ਵੇਖ ਰਹੇ ਹੋ।
6 ਮਿੰਟ 26 ਸਕਿੰਟ, 49 ਪੁਆਇੰਟ ਵੀਰੇ, 49, 6:26 49। ਬਹੁਤ ਵਧੀਆ ਪਰਫਾਰਮੈਂਸ ਹੈ ਟਰੈਕਟਰ ਦੀ, ਸਿੰਪਲ ਟਰੈਕਟਰ ਆ, ਬਹੁਤ ਵਧੀਆ, ਧੰਨਵਾਦ ਵੀਰ ਤੇਰਾ।
ਦੇਖਦੇ ਅੱਗੇ ਪਹੁੰਚ ਗਏ। ਹਾਂਜੀ, ਲੋਕਾਂ ਦਾ ਇਕੱਠ ਵੇਖ ਸਕਦੇ ਹੋ ਤੁਸੀਂ ਇਸ ਸਮੇਂ।
ਬਾਈ ਟਰੈਕ ਖਾਲੀ ਕਰ ਦਿਓ ਬਾਈ ਜੀ, ਸਾਈਡ ਤੇ ਹੋ ਜਾਓ ਬਾਈ, ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਪ੍ਰਬੰਧਕ ਕਮੇਟੀ ਦੇ ਵੱਲੋਂ।
ਦੇਖ ਸਕਦੇ ਹੋ ਕਾਫੀ ਟਰੈਕਟਰ ਹੋਰ ਵੀ ਨੇ ਇਸ ਜਗ੍ਹਾ ਤੇ।
ਹਾਂਜੀ ਸਰਪੰਚ ਦਿੱਲੀ ਖਰੌੜ ਹੋ ਗਈ।
ਦੇਖਦੇ ਹਾਂ ਕੋਲ ਜਾ ਕੇ। ਹਾਂਜੀ ਬਾਈ, ਆਪਾਂ ਕੋਲ ਜਾ ਕੇ ਪਹੁੰਚਦੇ ਹਾਂ ਉਸਦੇ। ਆਏ ਹੋਏ। ਹਾਂ, ਇੱਧਰ ਕਿੱਧਰ ਮੁੜੇ ਆ? ਟਰਾਲੀ ਫੁੱਲ ਭਰੀ ਹੋਈ ਆ ਮਿੱਟੀ ਦੇ ਨਾਲ। ਇਹ ਆ ਪਿੰਡ ਰੁੜਕੀ ਦਾ ਟਰੈਕਟਰ ਆ। ਬਾਈ ਕਹਿੰਦਾ ਰੇਸ ਰੱਖੋ, ਟਰੈਕਟਰ ਗਰਮ ਹੋਇਆ ਵਾ, ਦੇਖ ਸਕਦੇ ਹੋ ਇਸ ਸਮੇਂ। ਸਲੈਂਸਰਾਂ ਤੋਂ ਲਾਟ ਮਾਰਦਾ, ਸਲੈਂਸਰਾਂ ਚੋਂ ਅੱਗ ਨਿਕਲਦੀ। ਆਹ ਦੇਖੋ, ਸਲੈਂਸਰ ਲਾਲ ਹੋਇਆ ਵਾ ਪੂਰਾ। ਪਿੰਡ ਰੁੜਕੀ ਦਾ ਟਰੈਕਟਰ ਇਹ, ਜਿਹੜਾ ਕਿ ਜਿੱਤਿਆ ਇਸ ਸਮੇਂ। ਝੋਟਾ ਹੈ, ਫਾਰਮ ਟਰੈਕ ਝੋਟਾ, ਫਾਰਮ ਟਰੈਕ 60 ਕਿਸੇ ਨੂੰ ਨਾਲੋਂ ਨਹੀਂ ਘੱਟ। ਕੱਲ ਟਰਾਲੀ ਫੁੱਲ ਭਰੀ ਹੋਈ ਸੀਗੀ ਮਿੱਟੀ ਦੀ, ਤੁਸੀਂ ਵੇਖ ਸਕਦੇ ਹੋ। ਹਾਂਜੀ, ਲਾਈਟਾਂ ਜਗ ਰਹੀਆਂ ਨੇ, ਇਸ ਕਰਕੇ ਪੂਰਾ ਨਹੀਂ ਪਤਾ ਲੱਗ ਰਿਹਾ ਪਿੰਡ ਦਾ। ਹਾਂਜੀ, ਪਿੰਡ ਰੁੜਕੀ ਦੇ ਨੌਜਵਾਨ। ਹਾਂਜੀ, ਆਪਣਾ ਟਰੈਕਟਰ ਜਿੱਤਿਆ ਪਿੰਡ ਰੁੜਕੀ ਤੋਂ। ਹੈਂ?
ਨਜ਼ਾਰਾ ਆ ਗਿਆ ਜੀ, ਨਜ਼ਾਰਾ।
ਨਜ਼ਾਰਾ ਲਿਆਤਾ ਬਾਈ, ਕਹਿੰਦਾ ਨਜ਼ਾਰਾ ਆ ਗਿਆ।
ਓਕੇ ਜੀ, ਓਕੇ।
ਕਿਹੜਾ ਪਿੰਡ ਆ ਵੀਰੇ ਆਪਣਾ?
ਮੇਰਾ ਪਿੰਡ ਮੌਲੇਪੁਰਾ ਜੀ, ਸਵਾਦ ਆ ਗਿਆ ਜੀ, ਸਵਾਦ ਲਿਆਤਾ ਜੀ।
ਨੰਬਰ 1 ਤੇ ਆ ਗਿਆ ਟਰੈਕਟਰ ਹੈ।
ਹਾਂ ਜੀ, ਹਾਂ, ਹਾਂ ਜੀ, ਹਾਂ ਜੀ, ਹਾਂ, ਆਪਣੇ ਕੰਨੀ ਦਾ ਜੀ।
ਪਿੰਡ ਰੁੜਕੀ ਦਾ ਬਾਈ। ਹਾਂ, ਫਾਰਮ ਟਰੈਕ 60 ਨਹੀਂ ਕਿਸੇ ਤੋਂ ਘੱਟ ਹੈ।
ਹਾਂ ਜੀ, ਹਾਂ, ਸਵਾਦ ਲਿਆਤਾ ਜੀ।
ਹਾਂ, ਸਵਾਦ ਤਾਂ ਲਿਆਉਂਦੇ ਨੇ ਪਿੰਡ ਰੁੜਕੀ ਵਾਲੇ। ਹਾਂ, ਬੱਲੇ ਬੱਲੇ ਕਰਾਤੀ ਬਾਈ ਕਾਲਾ ਸਿੰਘ ਨੇ ਆਪਣੇ ਪਿੰਡ ਰੁੜਕੀ ਤੋਂ।
ਹਾਂ, ਫਾਰਮ 60 ਹੈ।
ਹਾਂ, ਪਰ ਨੰਬਰ 1 ਆ ਗਿਆ ਬਾਈ।
ਹਾਂ, ਨੰਬਰ 1 ਆ ਗਿਆ ਪਿੰਡ ਰੁੜਕੀ ਤੋਂ ਮਨੀ ਦਾ।
ਅੱਛਾ, ਤੇ ਬਾਈ ਆਪਾਂ ਪਹੁੰਚੇ ਤੇ ਕਰਮ ਵਾਲੇ ਆਏ। ਹਾਂ। ਆਪਣੇ ਚੈਨਲ ਦੇ ਕਰਮ ਵਾਲਾ ਆਏ ਨੇ।
ਹਾਂ, ਚੈਨਲ।
ਹਾਂਜੀ, ਹਾਂਜੀ।
ਤੇ ਹੁਣ ਦੂਆ ਟਰੈਕਟਰ ਆ ਰਿਹਾ ਜੀ ਆਪਣਾ, ਆਹ ਸੋਨਾਲੀਕਾ। ਹਾਂ, ਸੋਨਾਲੀਕਾ ਇਹ 750। ਹਾਂਜੀ, ਹੁਣ ਇਸ ਦੇ ਪਿੱਛੇ ਟਰਾਲੀ ਪਾਈ ਜਾ ਰਹੀ ਆ, ਦੇਖਦੇ ਆ ਫਿਰ ਇਹਦਾ ਜ਼ੋਰ। ਹਾਂਜੀ, 750 ਸੋਨਾਲੀਕਾ ਪਿੰਡ ਪਹੁੰਚਿਆ ਨੌਲਖੇ। ਦੇਖੋ ਲੋਕਾਂ ਦਾ ਭਾਰੀ ਇਕੱਠ, ਭਾਰੀ ਇਕੱਠ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਇਸ ਜਗ੍ਹਾ ਤੇ। ਹਾਂਜੀ, ਲੋਕਾਂ ਦਾ ਭਾਰੀ ਇਕੱਠ ਦੇਖ ਸਕਦੇ ਹੋ ਇਸ ਸਮੇਂ। ਦੇਖੋ ਨੌਜਵਾਨਾਂ ਦਾ ਭਾਰੀ ਇਕੱਠ ਵਿੱਚ ਨੌਜਵਾਨ ਪਹੁੰਚੇ ਹੋਏ ਨੇ ਦੂਰ ਦੁਰਾਡੇ ਤੋਂ ਆ ਕੇ। ਕਿਹੜਾ ਪਿੰਡ ਆ ਵੀਰੇ ਆਪਣਾ?
ਆਪਣਾ ਖੇੜੀ ਜੱਟਾਂ ਵੀਰੇ।
ਅੱਛਾ।
ਹਾਂ, ਇਹ ਅਮਰਗੜ੍ਹ ਕੋਲ ਆ, ਧੂਰੀ ਕੋਲ।
ਅੱਛਾ ਜੀ, ਇੰਨੀ ਦੂਰ ਤੋਂ ਆਏ ਵੀਰੇ?
ਹਾਂ, ਹੋਰ ਸਪੈਸ਼ਲ ਦੇਖਣਾ ਹੈ ਯਾਰ।
ਜਿਹੜਾ ਢੰਡੋਗਲ ਖੇੜੀ ਕਿਹਾ ਜਾਂਦਾ ਜੀ।
ਹਾਂ, ਢੰਡੋਗਲ ਖੇੜੀ, ਹਾਂ ਜੀ ਹਾਂ।
ਅੱਛਾ, ਜਿਹੜਾ ਬਾਬੇ ਦਾ ਪਿੰਡ ਕਹਿੰਦੇ ਨੇ, ਜਿਹੜਾ ਆਸ਼ਰਮ ਚਲਾਇਆ ਬਾਬੇ ਨੇ ਵਿਚਾਰਿਆਂ ਨੇ, ਹਨਾ, ਵਧੀਆ ਬੰਦਾ ਉਹ ਵੀ ਆਪਣਾ ਆਦਮੀ ਆ ਉਹ।
ਹਾਂ, ਬਾਬੇ ਦਾ ਪਿੰਡ। ਹਾਂ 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 ਹਾਂ, ਉਹੀ ਪਿੰਡ ਆ ਜੀ। ਹਾਂ ਜੀ ਹਾਂ।
ਓਏ ਇਹ ਟਰੈਕਟਰ ਰੁੜਕੀ ਦਾ ਜਿਹੜਾ ਜਿੱਤਿਆ ਵੀਰੇ ਉਹ ਨਜ਼ਾਰਾ ਲਿਆਂਦਾ ਫਾਰਮ ਟਰੱਕ ਛੱਡ ਨੇ।
ਨਜ਼ਾਰਾ ਆ ਗਿਆ ਜੀ, ਮੈਂ ਕਹਿਣਾ ਸਿਰਾ ਲਿਆਦਾ ਸਿਰਾ।
ਵੀਰੇ, ਜਾਣਦੇ ਆ ਬੰਦੇ।
ਹਾਂ, ਆਪਣਾ ਵੀਰੇ ਚੈਨਲ @ApnaPunjab794, ਠੀਕ ਹੈ ਜੀ।
ਸਿੰਪਲ ਟਰੈਕਟਰ ਦੀ ਜਮਾ ਸਿੰਪਲ। ਕੋਈ ਨਾ ਕੋਈ ਨਾ ਵੀਰੇ, ਜ਼ਰੂਰ ਫੋਲੋ ਕਰਾਂਗੇ ਵੀਰੇ, ਫੋਲੋ ਕਰੇ ਸਾਰੇ।
ਹਾਂ, ਆਹ ਵੀਰੇ ਨੇ ਆਪਣੇ, ਹਾਂ ਸਭ ਦੇਖਿਆ ਕਰੋ ਵੀਡੀਓ ਨੂੰ ਆਪਣੇ ਨੂੰ। ਹੁਣ ਆਪਣਾ ਇਹ ਵੀ ਪਿੰਡ ਰੁੜਕੀ ਦਾ ਏ, ਦੇਖਦੇ ਹਾਂ ਟਰੈਕਟਰ।
ਇਹ ਵੀ ਆ ਵੀਰੇ।
ਹਾਂਜੀ ਹਾਂਜੀ, ਉਹ ਦੇਖੋ ਤਿਆਰੀ ਹੋ ਰਹੀ ਆ। ਆਜੋ ਵੀਰੇ ਅੱਗੇ ਜੋ ਆਪਾਂ ਦਿਖਾਉਂਦੇ ਆ। ਹਾਂ, ਆਹ ਦੇਖੋ ਜੀ, ਬਾਹਰ ਯਾਰ ਖੇਤ ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਹਾਂਜੀ ਹਾਂ, ਮਿੱਟੀ ਪੁੱਟੀ ਆ ਰਹੀ ਆ ਵੀ ਪੂਰਾ ਜ਼ੋਰ ਲੱਗੇ ਟਰੈਕਟਰ ਦਾ। ਹਾਂਜੀ, ਤੁਸੀਂ ਵੇਖ ਸਕਦੇ ਹੋ ਹੁਣ ਆ ਰਿਹਾ ਟਰੈਕਟਰ ਆਪਣਾ ਸੋਨਾਲੀਕਾ। ਹਾਂ ਹਾਂ ਬਾਈ, ਸਾਈਡ ਤੋਂ ਜਾਓ, ਸਾਈਡ ਤੋਂ ਜਾਓ। ਤੇ ਹੁਣ ਆਪਣਾ 750 ਆ ਗਿਆ ਮੈਦਾਨ ਦੇ ਵਿੱਚ, 750 ਮੈਦਾਨ ਵਿੱਚ ਆ ਗਿਆ ਇਹ ਸੋਨਾਲੀਕਾ। ਦੇਖਦੇ ਆ ਚੋਬਰਾਂ ਦੇ ਜ਼ੋਰ ਆ। ਹਾਂ, ਦਿਖਾਉਂਦੇ ਆਪਾਂ ਹੁਣ। ਹਾਂਜੀ, ਮਿੱਟੀ ਪੂਰੀ ਪੁੱਟੀ ਹੋਈ ਆ, ਦੇਖ ਸਕਦੇ ਹੋ। ਬਾਈ ਸਾਈਡ ਤੇ ਹੋ ਜਾਓ, ਕਿਉਂਕਿ ਜ਼ੋਰ ਦਾ ਟਰੈਕਟਰ ਦਾ ਕੰਮ ਹੈ ਇਹ, ਦੇਖ ਸਕਦੇ ਹੋ ਹੁਣ। ਹਾਂਜੀ, ਇਸ ਜਗ੍ਹਾ ਤੇ ਨਾ ਪਾਈ ਹੋਈ ਆ ਕਲੀ। ਹਾਂਜੀ, ਪਿੰਡ ਨੌਲਖੇ ਦੇ ਨੌਜਵਾਨ।
ਆਹ ਦੇਖੋ ਜੀ, ਨੌਜਵਾਨਾਂ ਦਾ ਭਾਰੀ ਇਕੱਠ। ਸਲੈਂਸਰਾਂ ਚੋਂ ਅੱਗ ਨਿਕਲਦੀ। ਆਹਾ, ਚੱਲ ਪਿਆ ਫਿਰ, ਚੱਕ ਦੇ ਕੰਮ ਨੂੰ ਫੱਟੇ ਨੌਜਵਾਨਾਂ। ਹੁਣ ਦੇਖਦੇ ਆ ਫਿਰ ਇਹ ਤਾਂ ਨਾ ਉਹ ਖਿੱਚੇ ਦੀ ਰੇਸ, ਚੱਕ ਦੇ ਫੱਟੇ। ਹਾਂਜੀ ਹਾਂ, ਇਹ ਮਿੱਟੀ ਜਿਹੜੀ ਗਲਾਸ ਦਾ ਟਰੈਕਟਰ ਇਸ ਵਿੱਚ ਮੇਰੇ ਹੀ ਪਾਰ ਦੇ ਲੋ ਤੁਸੀਂ। ਆ ਖਿੱਚਦਾ ਰੇਸ ਦੀ, ਪਾ ਦੇ ਤੂੰ ਮਾਂ, ਚੱਕ ਖਿੱਚ ਕੇ। ਆ ਬੜਾ ਲਿਆਉਂਦਾ ਯਾਰ 4x4 ਕਹਿੰਦਾ ਉਹ ਦੂਆ ਟਰੈਕਟਰ ਬੜਾ ਯਾਰ, ਉਹ ਨਹੀਂ ਲਿਆਉਂਦਾ ਹੈਗਾ ਨਾ ਹੀ। ਆਹ ਟਰਾਲੀ ਦੇਖ ਸਕਦੇ ਹੋ ਤੁਸੀਂ, ਪੂਰੀ ਭਰੀ ਹੋਈ ਆ ਇਸ ਸਮੇਂ। ਹਾਂਜੀ ਹਾਂ, ਲੋਗੋ ਨਿਊ ਹੋਲੈਂਡ ਦਾ ਲੋਗੋ ਲੱਗਾ ਹੋਇਆ। ਹਾਂਜੀ, ਆਹ ਦੇਖ ਸਕਦੇ ਹੋ ਕਿਵੇਂ ਪੂਰਾ ਜ਼ੋਰ ਲੱਗਾ ਹੋਇਆ ਟਰੈਕਟਰ ਦਾ। ਹਾਂਜੀ, ਪੂਰਾ ਪੂਰਾ ਜ਼ੋਰ ਲੱਗਾ ਹੋਇਆ। ਚਲੋ ਚਲੋ ਬਈ ਚਲੋ, ਖਿੱਚ ਕੇ ਰੱਖੋ ਕੰਮ ਨੂੰ, ਉਹ ਖਿੱਚ ਕੇ ਰੱਖ, ਉਹ ਲਾ ਦੇ ਯਾਰ ਪਤੰਦਰੋ, ਤੁਸੀਂ ਮੇਰਾ ਹੀ ਜ਼ੋਰ ਲਗਾਈ ਜਾਓ, ਮੇਰੀ ਆਵਾਜ਼ ਬੈਠ ਜਾਣੀ ਆ ਤੁਹਾਨੂੰ। ਹਾਂ, ਉਹ ਚੱਕ ਦੇ ਫੱਟੇ ਜਵਾਨਾ। ਹਾਂਜੀ, ਤੁਰ ਪਿਆ, ਤੁਰ ਪਿਆ, ਤੁਰ ਪਿਆ ਹੁਣ ਝੋਟਾ। ਖਿੱਚ ਲੈ ਕੰਮ ਨੇ, ਖਿੱਚ ਲੈ ਕੰਮ। ਹਾਂ ਦੇਖੋ ਜੀ, ਲੱਗਾ ਹੋਇਆ ਪੂਰਾ ਜ਼ੋਰ ਸੋਨਾਲੀਕਾ ਦਾ। ਹਾਂਜੀ, ਕਾਫੀ ਵੱਡਾ ਗਰਾਊਂਡ ਆ ਇਹ, ਜਿਸ ਦੇ ਆਲੇ ਦੁਆਲੇ ਗੇੜਾ ਲਾਉਣਾ ਏ। ਸਿੰਪਲ ਟਰੈਕਟਰ ਨਾਲ ਇਹ ਕੋਈ ਮੋਡੀਫਿਕੇਸ਼ਨ ਨਹੀਂ ਕੀਤੀ ਹੋਈ ਨਾਲ ਇਸ ਦੀ। ਹਾਂ, ਤਿੰਨ ਟਰੈਕਟਰ ਨੇ ਜਿਹੜੇ ਰੁੜਕੀ ਦੇ ਨੇ, ਸਿੰਪਲ ਨੇ ਬਿਲਕੁਲ। ਇੱਕ ਫਾਰਮ ਟਰੈਕ ਜਿਹੜਾ 60 ਦਾ ਕਿਹਦਾ ਦਾ ਬਾਈ, ਜਿਹੜੇ ਉਹ ਜਿੱਤਿਆ ਜਿਹੜਾ ਹੁਣ?
ਮਨੀ ਖਰੋੜ। ਮਨੀ ਦਾ।
ਮਨੀ ਖਰੋੜ ਦਾ ਟਰੈਕਟਰ ਜਿੱਤਿਆ ਜਿਹੜਾ ਫਾਰਮ ਟਰੈਕ 60 ਆ ਨਾ ਰੁੜਕੀ ਤੋਂ।
ਆ ਸਿੰਮੀ ਖਰੋੜ ਦਾ।
ਆ ਬਾਈ ਸਿੰਮੀ ਖਰੋੜ ਆ। ਹਾਂ, ਖਰੋੜਾਂ ਦਾ ਵੀ ਨਾਂ ਚੱਲਦਾ ਵੀਰੇ। ਉਹ ਸਿੱਧਾ ਰੱਖ ਬਾਈ, ਸਿੱਧਾ। ਇਹ ਵੀ ਬੜਾ ਹੀ ਯੋਧਾ ਇਹ। ਹਾਂ। ਦੇਖੋ ਬਾਈ, ਟਰੈਕਟਰ ਮੁੜ ਉੱਠਿਆ, ਟਰਾਲੀ ਬਹੁਤ ਭਰੀ ਹੋਈ ਆ। ਰਾਤ ਦਾ ਕੰਮ ਆ ਹਨੇਰੇ ਦਾ। ਹਾਂਜੀ, ਖਿੱਚ ਲੈ ਕੰਮ, ਖਿੱਚ ਲੈ, ਤੁਰ ਪਿਆ, ਤੁਰ ਪਿਆ। ਦੇਖੋ, ਤੁਰਿਆ ਨਹੀਂ ਜਾਂਦਾ, ਮੈਂ ਤਾਂ ਆਪ ਨਹੀਂ ਤੁਰਿਆ ਜਾਂਦਾ ਇਸ ਵਿੱਚ। ਤੁਸੀਂ ਆਪ ਅੰਦਾਜ਼ਾ ਲਾਓਗੇ।
ਸਾਈਡ ਤੇ ਹੋ ਭਰਾਵੋ, ਅੱਗੇ ਨੂੰ ਚੱਲਦੇ, ਅੱਗੇ ਨੂੰ ਹੋ ਕੇ। ਆ ਰਿਹਾ ਟਰੈਕਟਰ ਆਪਣਾ ਝੋਟਾ। ਆਇਆ ਵੀ ਆਇਆ ਜਵਾਨਾ, ਖਿੱਚ ਕੇ ਰੱਖ ਕੰਮ ਨੂੰ। ਉੱਥੇ ਸਾਈਡ ਤੇ ਹਾਂ ਬਾਈ, ਖਿੱਚ ਕੇ ਲੈ, ਖਿੱਚ ਲੈ ਕੰਮ। ਹੁਣ ਬੰਦਾ ਦਾ ਟਰਬੋ। ਹਾਏ ਹਾਏ, ਹੁਣ ਤਾਂ ਭੱਜਣ ਲੱਗ ਪਿਆ ਬੰਦੇ ਨਾਲ।
ਉਹ ਜਾਣਦਾ ਰੇਸ ਤੇ ਕਹਿ ਨੂੰ ਮੜਾ ਹੌਸਲਾ ਦੇ ਭੈਣ ਦੇ
ਹਾਂ ਹਾਂ, ਕੱਲ ਦਾ ਭੱਜਿਆ ਯਾਰ, ਆਪਣਾ ਜਹਾਜ਼ ਆ ਇਹ। ਹਾਂ, ਹੁਣ ਤਾਂ ਭੱਜਣਾ ਪੈਣਾ ਬਾਈ। ਉਹ ਬਾਈ ਸਾਈਡ ਤੇ ਮੜੇ। ਦੇਖੋ ਲੋਕਾਂ ਦਾ ਇਕੱਠ, ਦਰਸ਼ਕ ਵੀਰਾਂ ਦਾ ਭਾਰੀ ਇਕੱਠ ਦੇਖ ਸਕਦੇ ਤੁਸੀਂ।
21 ਲੱਖ ਦੀ, 21 ਲੱਖ ਇੱਕ ਗੇੜਾ ਹੋਰ ਲਿਆਉਣਾ ਹੈ।
ਇੱਕ ਗੇੜਾ ਲਾ ਦੇ, ਇੱਕ ਹੋਰ।
ਆ ਜਾ।
ਕਹਿੰਦੇ ਇੱਕ ਗੇੜਾ ਹੋਰ ਲਾਉਣਾ ਬਾਈ। ਹਾਂ, ਕੱਟੇ ਹੋਏ ਨੇ ਧੂੜਾਂ ਨਹੀਂ ਤੇ ਰੀਸਾਂ ਤੇ ਨਹੀਂ ਜਵਾਨਾ। ਹੁਣ ਪੱਟ ਲੈ, ਚੱਕ ਲੈ ਕੰਮ, ਖਿੱਚ ਗਿਆ ਓਏ। ਹੋਰ ਕਰਮਾ ਬਾਈ ਹੁਣ ਖਿੱਚ ਖਿੱਚ ਕੰਮ। ਉਹ ਨਹੀਂ, ਉਹ ਨਹੀਂ ਖਿੱਚਦਾ ਮੈਂ। ਇੱਕ ਤਾਂ ਨਾ ਮਿੱਟੀ ਬਾਈ ਬਹੁਤ ਔਖਾ ਹੈ, ਕਿੱਲੇ ਦੇ ਵਿੱਚ ਗਰਾਊਂਡ ਆ। ਇਹ ਫੜ ਲਿਆ ਮੌਸਮ। ਆਹ ਦੇਖੋ, ਜਾਂਦਾ ਛਾਲਾਂ ਮਾਰਦਾ। ਕਾਫੀ ਟਰੈਕਟਰ ਭੱਜਿਆ ਹੋਇਆ ਇਸ ਸਮੇਂ।
ਦੇਖਦੇ ਹਾਂ ਕੀ ਆਉਂਦਾ ਰਿਜ਼ਲਟ। ਆਹ ਦੇਖੋ ਜੀ, ਦੂਸਰਾ ਗੇੜਾ ਲੱਗ ਚੁੱਕਿਆ ਹੈ ਟਰੈਕਟਰ ਦਾ। ਹਾਂ, ਇਹ ਵੀ ਆਪਣੇ ਪਿੰਡ ਰੁੜਕੀ ਦਾ ਟਰੈਕਟਰ ਹੀ ਹੈ। ਹੁਣ ਤੀਸਰਾ ਟਰੈਕਟਰ ਹੈ, ਤੀਜਾ ਗੇੜਾ ਸਟਾਰਟ ਹੋ ਚੁੱਕਿਆ ਇਸ ਦਾ। ਹਾਂਜੀ, ਕਾਫੀ, ਹਾਂਜੀ, 15 ਮਿੰਟ ਹੋ ਗਏ। ਕਾਫੀ ਵੱਡਾ ਗਰਾਊਂਡ ਆ। ਹਾਂਜੀ, ਹੁਣ ਟਰੈਕਟਰ ਐਂਟਰ ਹੋ ਗਿਆ ਅੰਦਰ ਤੇ ਇਹ ਵੀ ਟਰੈਕਟਰ ਆਪਣਾ ਫਸਟ ਆ ਗਿਆ ਜੀ, ਇਹ ਵੀ ਜਿੱਤ ਗਿਆ ਟਰੈਕਟਰ ਆਪਣਾ। ਪਹਿਲਾ ਤਾਂ ਗੋਡਾ ਬਹੁਤ ਔਖਾ ਲੱਗਿਆ ਟਰੈਕਟਰ ਦਾ। ਹਾਂ ਬਾਈ, ਨੇਰੀਆਂ ਠਾਲਤੀਆਂ ਟਰੈਕਟਰ ਨੇ। ਹਾਂ, ਨੇਰੀਆਂ ਠਾਲਤੀਆਂ ਟਰੈਕਟਰ ਨੇ, ਤੁਸੀਂ ਵੇਖ ਸਕਦੇ ਹੋ। ਹਾਏ, ਨਾ ਹੋ ਗਈ ਯਾਰ, ਨਾ। ਹਾਂਜੀ, ਟਰੈਕਟਰ ਵਾਕਈ ਝੋਟਾ ਟਰੈਕਟਰ ਹੈ। ਝੋਟਾ ਟਰੈਕਟਰ ਹੀ ਵਾਕਈ ਉਹ। ਹੁਣ ਟਰਾਲੀ ਕੱਢੀ ਜਾਵੇਗੀ, ਉਹ ਟਰੈਕਟਰ ਦੇ ਨਾਲ ਪਾਈ ਜਾਊਗੀ, ਦੇਖਦੇ ਆ। ਹਾਂਜੀ, ਤੁਸੀਂ ਵੇਖ ਰਹੇ ਹੋ ਟਰੈਕਟਰ ਵੀ ਆਪਣਾ ਜਿੱਤ ਗਿਆ। ਦੇਖੋ ਜੀ, 750 ਹੈ ਸੋਨਾਲੀਕਾ ਇਹ। ਕਰਮਾਂ ਵਾਲਾ ਟਰੈਕਟਰ ਹੈ ਵੀ ਬਾਈਆਂ ਦਾ, ਜੱਟਾਂ ਦੇ ਪੁੱਤ ਨੇ ਇਹ। ਹਾਂਜੀ, ਇਹ ਗਰਾਊਂਡ ਇਹ ਕਾਫੀ ਵੱਡਾ ਹੀ ਹੈ ਇਹ। ਉਹ ਜਾ ਰਿਹਾ ਭੱਜੇ ਲੋ, ਟਰਾਲੀ ਕਾਫੀ ਭਾਰੀ ਸੀਗੀ।